ਤੇ ਇੱਕ ਦੱਸੋ, ਤੇ ਚੰਬਲ ਦੇ ਡਾਕੂਆਂ ਦਾ ਵੀ ਬਹੁਤ ਸੁਣਦੇ ਹੁੰਦੇ ਸੀ।
ਜੀ। ਹਾਂਜੀ, ਚੰਗਲ ਚੰਬਲ ਦੇ ਡਾਕੂ ਤਾਂ ਫਿਰ ਉਹ ਤਾਂ ਜੀ ਹਥਿਆਰਾਂ ਨਾਲ ਹੀ ਚੱਲਦੇ ਸੀ, ਰਾਜਾ ਸਾਹਿਬ ਨੇ ਰਫਲਾਂ ਦੇ ਦਿੱਤੀਆਂ ਸੀ।
ਚੰਬਲ ਦੇ ਡਾਕੂਆਂ ਨੂੰ ਵੀ ਸੋਨੂੰ ਦੇ ਦਿੱਤੀਆਂ?
ਨਹੀਂ, ਸਾਡੇ ਬਜ਼ੁਰਗਾਂ ਨੂੰ।
ਤੇ ਆਪਣੇ ਨਾਲ ਤਾਂ ਨਹੀਂ ਕਦੇ ਪੰਗਾ ਪਿਆ ਉਹਨਾਂ ਦਾ?
ਨਹੀਂ, ਆਪਣੇ ਨਾਲ ਕਦੇ ਪੰਗਾ ਨਹੀਂ ਪਿਆ। ਜੇ ਇੱਕ ਅੱਧੀ ਵਾਰ ਕਦੇ ਹੁੰਦਾ ਵੀ ਸੀ ਤਾਂ ਉਹ ਬਜ਼ੁਰਗ ਜਿਹੜੇ ਸੀ ਉਹ ਬੜੇ ਕਰੜੇ ਸੀਗੇ ਜੀ, ਉਹਨੇ ਬੜੀਆਂ ਉੱਥੋਂ ਘੇ ਦੁੱਧ ਮੱਲਾਂ ਮਾਰ ਕੇ ਆਏ ਸੀ ਖਾ ਕੇ।
ਹਾਂ, ਬਣਾ ਕੇ ਰੱਖਦੇ ਹੋਣੇ ਅੱਬਲ ਤਾਂ।
ਬਣਾ ਕੇ ਨਹੀਂ ਜੀ, ਇੱਥੇ ਬੰਨ੍ਹ ਕੇ ਪੁੱਠੇ ਲਟਕਾ ਕੇ ਕੁੱਟੇ ਸੀ ਫੜ ਕੇ ਚੰਬਲ ਦੇ ਡਾਕੂ।
ਹਾਂ, ਚੰਬਲ ਦੇ ਡਾਕੂ।
ਹਥਿਆਰ ਸੀਗੇ, ਰਾਜੇ ਦਾ ਆਰਡਰ ਸੀ ਵੀ ਕਿਸੇ ਨੂੰ ਕਹਿਣ ਜਾਣਾ ਨਹੀਂ, ਜੇ ਆਪਣੇ ਆਉਂਦਾ ਤਾਂ ਗੋਲੀ ਸਿੱਧੀ ਮਾਰ ਦਿਓ।
ਕਮਾਲ ਆ ਫਿਰ, ਆ ਗੱਲ ਵੱਡੀ ਆ ਫਿਰ ਯਾਰ, ਐਂ ਚਾਹੀਦਾ ਕਰੜਾ ਕਰਕੇ। ਤਾਈਓ ਮੈਂ ਦੇਖਿਆ ਵੀ ਕਿਸੇ
ਬੜੇ ਜਿਗਰੇ ਦੇ ਨਾਲ ਜੀ ਇਹ ਜਦ ਖੇਤੀ ਕਰਨੀ ਸ਼ੁਰੂ ਕੀਤੀ ਤਾਂ ਜੰਗਲੀ ਜਾਨਵਰ ਬਹੁਤ ਸੀਗੇ, ਸੂਰ ਵੀ ਸੀਗੇ, ਹਿਰਨ ਵੀ ਸੀਗੇ, ਤਾਂ ਸ਼ੇਰ ਵੀ ਸੀਗੇ, ਆ ਬਘੇਰੇ ਵਗੈਰਾ ਜਿਹੜੇ ਹੁੰਦੇ ਆ, ਚੀਤੇ ਵਗੈਰਾ ਇਹ ਵੀ ਸੀਗੇ।
ਹੂੰ ਜੀ ਜੀ ਜੀ।
ਉਹਨਾਂ ਦੇ ਨਾਲ ਤਾਂ ਰਾਜਾ ਸਾਹਿਬ ਨੇ ਫਿਰ ਉਸ ਟਾਈਮ ਤੇ ਟੋਪੀਦਾਰ ਬੰਦੂਕਾਂ ਹੁੰਦੀਆਂ ਸੀ ਇੱਦਾਂ ਜੀ ਬਰੂਦ ਭਰ ਕੇ ਚਲਾਉਣ ਵਾਲੀਆਂ, ਉਹ ਬੰਦੂਕਾਂ ਰਾਜਾ ਸਾਹਿਬ ਨੇ ਦਿੱਤੀਆਂ ਆਪਣੀ ਹਿਫਾਜ਼ਤ ਲਈ।
ਅੱਛਾ, ਸੌ ਸਾਲ ਪਹਿਲਾਂ ਫਿਰ ਆਏ ਕਾਹਦੇ ਤੇ ਚੜ੍ਹ ਕੇ ਸੀਗੇ ਬਜ਼ੁਰਗ? ਗੱਡਿਆਂ ਤੇ ਆਏ, ਟ੍ਰੇਨ ਤੇ ਆਏ?
ਗੱਡਿਆਂ ਤੇ ਨਹੀਂ ਜੀ, ਉਸ ਟਾਈਮ ਤੇ ਟ੍ਰੇਨ ਆਉਂਦੀ ਹੁੰਦੀ ਸੀ ਕੋਲੇ ਦੇ ਇੰਜਣ ਵਾਲੇ, ਉਹ ਉੱਥੋਂ ਚੜ੍ਹਦੇ ਸੀ, ਪਤਾ ਨਹੀਂ ਹੁਣ ਜੀ ਕਿੱਥੋਂ ਸਟੇਸ਼ਨ ਤੋਂ ਚੜ੍ਹੇ ਹੋਊਗੇ, ਫਗਵਾੜਿਓਂ ਜਾਂ ਜਲੰਧਰੋਂ, ਤਾਂ ਬੰਬੇ ਜਾਂਦੀ ਹੁੰਦੀ ਸੀ ਉਹ, ਚੌਵੀਆਂ ਘੰਟਿਆਂ 'ਚ ਇੱਥੇ ਪਹੁੰਚਦੀ ਸੀ ਆ ਕੇ।
ਅੱਛਾ। ਹੂੰ ਹੂੰ
ਉਹ ਟ੍ਰੇਨ ਤੇ ਆਏ ਸੀਗੇ ਜੀ।
ਹੂੰ ਤੇ ਤੇ ਰਾਜੇ ਨਾਲ ਸੰਬੰਧ ਕਿਵੇਂ ਸੀ ਫਿਰ?
ਰਾਜੇ ਨਾਲ ਬਹੁਤ ਵਧੀਆ ਸੰਬੰਧ ਸੀ, ਸਾਰੇ ਰਾਜੇ ਨਾਲ ਬਹੁਤ ਵਧੀਆ। ਅੱਜ ਵੀ ਸਾਡੇ ਮਹਾਰਾਣੀ ਵਸੁੰਧਰਾ ਸਾਹਿਬ ਆ, ਉਹ ਸੀ ਐਮ ਸੀ ਪਹਿਲਾਂ, ਹੁਣ ਉਹ ਵਿਪਕਸ਼ ਦੇ ਵਿੱਚ ਆ, ਅੱਜ ਵੀ ਉਹਨਾਂ ਨਾਲ ਸਾਡੇ ਬਹੁਤ ਚੰਗੇ ਸੰਬੰਧ ਆ, ਉਹ ਸਾਰੇ ਪੰਜਾਬੀਆਂ ਨੂੰ ਬਹੁਤ ਚੰਗਾ ਸਪੋਰਟ ਵੀ ਕਰਦੇ।
ਹੂੰ ਹੂੰ ਜੀ। ਹੈ ਸਰਕਾਰੀ ਹੈ ਪਰ ਉਹ ਉਹਦਾ ਨਹੀਂ ਕੋਈ ਵਸੁੰਧਰਾ, ਸਾਡੀ ਤਾਂ ਉਹੀ ਸਰਕਾਰ ਸੀ ਹੈ ਕੋਈ ਇਹਨਾਂ ਨਾਲ।
ਹਾਂਜੀ, ਸਰਕਾਰ ਸਾਡੀ ਤਾਂ ਉਹੀ ਸਰਕਾਰ ਆ ਜੀ, ਉਹੀ ਸਰਕਾਰ ਆ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹੋਏ ਹਾਂ Dholpur riasat ਦੇ ਵਿੱਚ। ਤੁਹਾਨੂੰ ਮੈਂ ਦੱਸ ਦਿਆਂ ਵੀ ਇਹ ਜਿਹੜਾ ਇਲਾਕਾ ਸੀ ਨਾ, ਬੀਹੜ ਜੰਗਲਾਂ ਦਾ ਇਲਾਕਾ ਸੀਗਾ, ਪੱਥਰੀ ਪੱਥਰਾ ਨਿਰਾਪੁਰਾ ਤੇ ਜੰਗਲ ਸੀ, ਤੇ ਖੇਤੀਯੋਗ ਜ਼ਮੀਨ ਬਹੁਤ ਘੱਟ ਸੀ। ਤੇ ਖੇਤੀਯੋਗ ਜ਼ਮੀਨ ਨੂੰ ਖੇਤੀਯੋਗ ਬਣਾਉਣ ਦੇ ਲਈ ਫਿਰ ਇੱਥੇ ਕੀ ਆਏ ਕਿ ਆਪਣੇ ਪੰਜਾਬੀ ਆਏ ਅੱਜ ਤੋਂ ਸੌ ਸਾਲ ਪਹਿਲਾਂ। ਤੇ ਅੱਜ ਉਹਨਾਂ ਪੰਜਾਬੀਆਂ ਦੇ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਦੇ ਵਿੱਚ ਸੰਧੂ ਤੇ ਬੈਂਸ ਗੋਤ ਦੇ ਜ਼ਿਆਦਾਤਰ ਸੀਗੇ, ਤੇ ਅਲੱਗ-ਅਲੱਗ ਕੁਛ ਕਿਸੇ ਨੇ ਸਿੰਧੀਆ ਪਰਿਵਾਰ ਨੇ ਵੀ ਸੱਦੇ ਸੀ ਅਲੱਗ-ਅਲੱਗ ਪਾਸੇ, ਕੋਈ ਢਿੱਲੋਂ ਵੀ ਸੀ, ਸਾਰੇ ਗੋਤ ਮਤਲਬ ਜ਼ਿਮੀਂਦਾਰ ਪਰਿਵਾਰ ਜੋ ਪੰਜਾਬ 'ਚ ਖੇਤੀ ਕਰਦੇ ਸੀ ਉਹਨਾਂ ਪਰਿਵਾਰਾਂ ਨੂੰ ਇੱਧਰ ਸੱਦਿਆ ਗਿਆ। ਕੋਈ ਧੌਲਪੁਰ 'ਚ ਆ ਗਿਆ, ਕੋਈ ਗਵਾਲੀਅਰ ਵਾਲੇ ਪਾਸੇ ਆ ਗਿਆ, ਕੋਈ ਪਰੇ ਗੁਨੇ ਵਾਲੇ ਪਾਸੇ ਚਲੇ ਗਿਆ। ਮਤਲਬ ਉੱਥੋਂ ਦੇ ਰਾਜਿਆਂ ਨੇ ਸੱਦੇ ਸੀ, ਕਿਸੇ ਮੱਧ ਪ੍ਰਦੇਸ਼ ਤੇ ਰਾਜਸਥਾਨ ਦੀਆਂ ਰਿਆਸਤਾਂ ਦੇ ਰਾਜਿਆਂ ਨੇ ਪੰਜਾਬੀ ਸੱਦੇ ਸੀ ਇਸ ਪਾਸੇ। ਉਹ ਕਿਵੇਂ ਸੀ ਅੱਜ ਤੋਂ ਸੌ ਸਾਲ ਪਹਿਲਾਂ, ਆਪਾਂ ਸਾਰੀ ਗੱਲਬਾਤ ਕਰਾਂਗੇ। ਰਾਤ ਸਾਡਾ ਡੇਰਾ ਬਾਈ ਬਲਜੀਤ ਵਾਲੇ ਪਾਸੇ ਸੀ, ਬੈਂਸ ਸਾਹਿਬ ਵੱਲ, ਤੇ ਆਪਾਂ ਗੱਲਬਾਤ ਕਰਦੇ। ਬਾਬਾ ਜੀ ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ ਜੀ।
ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ ਜੀ, ਵਾਹਿਗੁਰੂ।
ਤੇ ਬਾਬਾ ਜੀ ਅਰਜਨ ਸਿੰਘ ਜੀ ਵੀ ਆਪਣੇ ਨਾਲ ਆ। ਬਾਬਾ ਜੀ ਗੱਲ ਹੈਗੀ ਆ ਅੱਜ ਤੋਂ ਸੌ ਸਾਲ ਪਹਿਲਾਂ ਜੰਗਲ ਤਾਂ ਹੁਣ ਵੀ ਬਹੁਤ ਪਿਆ, ਤੇ ਉਦੋਂ ਫਿਰ ਪੁਰਖਿਆਂ ਨੇ ਤੁਹਾਡਿਆਂ ਨੇ ਕਿਵੇਂ ਇੱਧਰ ਰੁੱਖ ਕੀਤਾ ਵੀ ਯਾਰ ਆਪਾਂ ਇੱਧਰ ਨੂੰ ਚੱਲ ਗਏ?
ਹਾਂਜੀ ਜੀ, ਹਾਂਜੀ, ਜੰਗਲ ਹੈਗਾ ਜੀ। ਸਾਡੇ ਜੀ ਜਿਹੜਾ ਸਾਡੇ Dholpur ਦਾ ਰਾਜਾ ਆ, ਇਹ ਪਟਿਆਲੇ ਵਿਆਹਿਆ ਸੀਗਾ।
ਹੂੰ ਅੱਛਾ।
ਰਾਣੀ ਕੇਸਰ ਕੌਰ ਉਹਨਾਂ ਦਾ ਨਾਂ ਸੀਗਾ, ਉਹ ਇੱਥੇ ਵਿਆਹੀਆਂ ਆਈਆਂ ਸੀ।
ਹੂੰ।
ਤੇ ਇਹ ਰਾਜੇ ਨੇ ਫਿਰ ਉਹਨਾਂ ਨੂੰ ਕਿਹਾ ਵੀ ਤੁਹਾਡੇ ਸਰਦਾਰ ਲੋਕ ਆ ਕੇ ਜੇ ਇੱਥੇ ਜ਼ਮੀਨ ਆਬਾਦ ਕਰ ਸਕਦੇ ਆ ਤਾਂ ਕਰ ਲੈਣ, ਅਸੀਂ ਉਹਨਾਂ ਨੂੰ ਪੱਟੇ ਦਿਆਂਗੇ ਜ਼ਮੀਨ ਦੇ, ਤਾਂ ਤਿੰਨ ਸਾਲ ਬਾਅਦ ਜਾਂ ਚਾਰ ਸਾਲ ਬਾਅਦ ਭੇਜ ਦੇਣ ਸਾਨੂੰ।
ਹੂੰ। ਜੀ।
ਤਾਂ ਉਹ ਫਿਰ ਉੱਥੇ ਪਟਿਆਲੇ ਵਾਲੇ ਰਾਜਾ ਸਾਹਿਬ ਨੇ ਉਹ ਪੇਪਰਾਂ 'ਚ ਕਢਾਤਾ।
ਅੱਛਾ।
ਤਾਂ ਸਾਡੇ ਜਿਹੜੇ ਪੜਬਾਬਾ ਸਾਹਿਬ ਸੀਗੇ, ਉਹਨਾਂ ਦਾ ਨਾਂ ਸੀ ਅਚਲ ਸਿੰਘ।
ਜੀ।
ਉਹਨਾਂ ਨੇ ਉਹ ਪੇਪਰ ਪੜ੍ਹ ਕੇ ਤਾਂ ਇੱਕ ਦੋ ਹੋਰ ਬਜ਼ੁਰਗਾਂ ਨੂੰ ਦੱਸ ਕੇ ਨਾਲ ਉਹ ਬੈਂਸ ਪਰਿਵਾਰ ਦੇ, ਸਹੋਤਾ ਪਰਿਵਾਰ ਦੇ, ਤਾਂ ਇਦਾਂ ਜੀ ਦੋ ਤਿੰਨ ਪਰਿਵਾਰਾਂ ਦੇ ਰਲ ਕੇ ਬਜ਼ੁਰਗ ਆਏ ਇੱਥੇ।
ਹੂੰ, ਸੰਧੂ।
ਸੰਧੂ ਸੰਧੂ ਬੈਂਸ ਪਹਿਲਾਂ ਆਏ ਜੀ ਦੋਏ।
ਹੂੰ। ਜੀ।
ਇਹਨਾਂ ਨੇ ਆ ਕੇ ਫਿਰ ਰਾਜਾ ਸਾਹਿਬ ਨਾਲ ਗੱਲ ਕੀਤੀ, ਇੱਥੇ ਮਿਲੇ ਉਹਨਾਂ ਦੇ ਨਾਲ।
ਹੂੰ।
ਉਹਨਾਂ ਨਾਲ ਮਿਲੇ ਤਾਂ ਇੱਕ ਪਹਿਲਾਂ ਤੋਂ ਵੀ ਬਜ਼ੁਰਗ ਸੀ, ਬੱਬਾ ਸਾਹਿਬ ਨਾਂ ਸੀ ਉਹਦਾ, ਉਹਨਾਂ ਨੂੰ ਮਿਲਾਤਾ ਰਾਜਾ ਸਾਹਿਬ ਨੇ, ਕਿਹਾ ਵੀ ਇਹਨਾਂ ਨੂੰ ਉਹਨਾਂ ਦੀ ਡਿਊਟੀ ਲਾਈ ਨਾਲ ਵੀ ਸਾਰੀ ਜ਼ਮੀਨ ਦਿਖਾ ਦਿਓ।
ਜੀ। ਹੂੰ।
ਉਹਨਾਂ ਨੇ ਆ ਕੇ ਸਾਰੀ ਜ਼ਮੀਨ ਦੇਖ ਕੇ ਕਰਕੇ ਫਿਰ ਕਹਿੰਦੇ ਜੀ ਅਸੀਂ ਜਾ ਕੇ ਤਾਂ ਹੋਰ ਆਪਣੇ ਬੰਦੇ ਨਾਲ ਲੈ ਕੇ ਆਉਣੇ ਆ।
ਹੂੰ।
ਫਿਰ ਉਹ ਉੱਥੋਂ ਹੋਰ ਆਪਣੇ ਪਿੰਡਾਂ ਚੋਂ ਸਾਰੇ ਬੰਦੇ ਇਕੱਠੇ ਕਰਕੇ ਆਏ, ਆ ਕੇ ਫਿਰ ਰਾਜਾ ਸਾਹਿਬ ਨੂੰ ਮਿਲੇ। ਉਹਨਾਂ ਨੇ ਆ ਕੇ ਸਾਨੂੰ ਜ਼ਮੀਨਾਂ ਦਿੱਤੀਆਂ ਬਜ਼ੁਰਗਾਂ ਨੂੰ ਸਾਡਿਆਂ ਨੂੰ। ਤਾਂ ਜ਼ਮੀਨਾਂ ਲੈ ਕੇ ਫਿਰ ਜੀ ਇੱਥੇ ਜਦ ਖੇਤੀ ਕਰਨੀ ਸ਼ੁਰੂ ਕੀਤੀ ਤਾਂ ਜੰਗਲੀ ਜਾਨਵਰ ਬਹੁਤ ਸੀਗੇ, ਸੂਰ ਵੀ ਸੀਗੇ, ਹਿਰਨ ਵੀ ਸੀਗੇ, ਤਾਂ ਸ਼ੇਰ ਵੀ ਸੀਗੇ, ਆ ਬਘੇਰੇ ਵਗੈਰਾ ਜਿਹੜੇ ਹੁੰਦੇ ਆ, ਚੀਤੇ ਵਗੈਰਾ ਇਹ ਵੀ ਸੀਗੇ।
ਹੂੰ। ਜੀ ਜੀ ਜੀ।
ਤਾਂ ਇਹਨਾਂ ਨੇ ਫਿਰ ਬਜ਼ੁਰਗਾਂ ਨੇ ਇੱਕ ਰਣਨੀਤੀ ਬਣਾਈ ਇਕੱਠੇ ਹੋ ਕੇ ਸਾਰਿਆਂ ਨੇ ਬਈ ਇੱਕ ਪਾਸਿਓਂ ਜੰਗਲ ਤੋੜਨਾ ਸ਼ੁਰੂ ਕਰ ਦਿੱਤਾ, ਉਹ 'ਚ ਖੇਤੀ ਕਰ ਲੈਣੀ, ਘਰ ਬਣਾ ਲਿਆ, ਕੁਛ ਘਰਾਂ 'ਤੇ ਰਹਿਣੇ ਬੰਦੇ ਰਾਤ ਨੂੰ ਜਾਨਵਰ ਤੋਂ ਡਰ ਹੋਵੇ।
ਹਾਂਜੀ। ਹੂੰ। ਹੂੰ।
ਤਾਂ ਖੇਤਾਂ 'ਚ ਇਕੱਠਿਆਂ ਨੇ ਦਸ ਵੀਹ ਬੰਦੇ, ਦਸ ਬੰਦੇ ਉੱਥੇ ਬਣਾ ਲਈ ਢਾਣੀ, ਦਸ ਬੰਦੇ ਉੱਧਰ ਢਾਣੀ ਬਣਾ ਲਈ। ਤਾਂ ਅੱਗ ਬਾਲਣੀ ਰਾਤ ਨੂੰ, ਤਾਂ ਮਸਾਲਾ ਲਾਉਣੀਆਂ ਬੱਤੀ ਬਣਾ ਕੇ ਉਹਨਾਂ ਦੇ ਨਾਲ।
ਹੂੰ।
ਤਾਂ ਰਾਜਾ ਸਾਹਿਬ ਨੇ ਫਿਰ ਉਸ ਟਾਈਮ ਤੇ ਟੋਪੀਦਾਰ ਬੰਦੂਕਾਂ ਹੁੰਦੀਆਂ ਸੀ ਇੱਦਾਂ ਜੀ ਬਰੂਦ ਭਰ ਕੇ ਚਲਾਉਣ ਵਾਲੀਆਂ, ਉਹ ਬੰਦੂਕਾਂ ਰਾਜਾ ਸਾਹਿਬ ਨੇ ਦਿੱਤੀਆਂ ਆਪਣੀ ਹਿਫਾਜ਼ਤ ਲਈ।
ਅੱਛਾ। ਹਾਂ।
ਉਹਨਾਂ ਦੇ ਨਾਲ ਫਿਰ ਜੀ ਰਾਤ ਨੂੰ ਦੋ ਬੰਦੇ ਬੰਦੂਕਾਂ ਵਾਲੇ, ਦੋ ਲਾਠੀਆਂ ਵਾਲੇ, ਬਰਛਿਆਂ ਵਾਲੇ, ਮਸਾਲ ਮਸੂਲ ਲਾ ਕੇ ਜੰਗਲਾਂ 'ਚ ਰਹਿਣਾ ਰਾਤ ਨੂੰ, ਤਾਂ ਫਸਲ ਬਚਾਉਣੀ, ਉਹ ਜਿਹੜੀ ਫਸਲ ਨਾਲ ਫਿਰ ਆਪਣਾ ਖਰਚਾ ਚਲਾਉਣਾ ਤੇ ਗਾਹਾਂ ਤੇ ਗਾਹਾਂ ਜ਼ਮੀਨਾਂ ਆਬਾਦ ਕਰੀ ਗਏ।
ਹੂੰ।
ਕਰ ਕਰਕੇ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਇੱਥੇ ਪਹੁੰਚੇ ਹਾਂ ਜੀ।
ਹੂੰ।
ਉਸ ਟਾਈਮ ਤੇ ਫਿਰ ਬਜ਼ੁਰਗਾਂ ਨੇ ਇਕੱਠੇ ਹੋ ਕੇ ਆ ਗੁਰਦੁਆਰਾ ਸਾਹਿਬ ਵੀ ਬਣਾਇਆ ਇੱਥੇ।
ਜੀ, ਸ਼ਾਨਦਾਰ ਹੈ ਨਾ, ਬਹੁਤ ਕਮਾਲ
ਹਾਂਜੀ, ਇਹ ਉਸ ਟਾਈਮ ਦਾ ਹੀ ਪੁਰਾਣਾ ਹੀ ਬਣਿਆ ਗੁਰਦੁਆਰਾ ਸਾਹਿਬ ਆ।
ਜੀ।
ਤੇ ਇੱਕ ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹ ਮਹਾਰਾਜ ਦਾ ਇੱਥੇ ਸਾਡੇ ਮਸ਼ਕੁੰਡ ਲੱਗੇ ਆ।
ਮੁਸ਼ਕੁੰਡ ਸਾਹਿਬ ਜੀ, ਸ਼ੇਰ ਦਾ ਸ਼ਿਕਾਰ ਕੀਤਾ ਜਿੱਥੇ ਜੀ,
ਹਾਂਜੀ, ਸ਼ੇਰ ਦਾ ਸ਼ਿਕਾਰ ਕੀਤਾ ਮਹਾਰਾਜ ਜੀ ਨੇ, ਉਹ ਵੀ ਆ। ਤਾਂ ਹੁਣ ਸਾਡਾ ਪਿੰਡ ਆ ਇੱਥੇ ਜੀ, ਰੂੰਦ ਪਿੰਡ ਆ ਇਹ। ਤਾਂ ਇੱਕ ਇੱਥੋਂ ਕਿਲੋਮੀਟਰ ਗਾਹਾਂ ਜਾ ਕੇ ਜੀ ਬਸ਼ਈ ਪਿੰਡ ਆ, ਉੱਥੇ ਵੀ ਸਰਦਾਰਾਂ ਦੇ ਘਰ ਹੈਗੇ ਆ।
ਅੱਛਾ।
ਤਾਂ ਤੀਹ ਪੈਂਤੀ ਕਿਲੋਮੀਟਰ ਗਾਹਾਂ ਬਾੜੀ ਆ, ਬਾੜੀ ਆ, ਹਾਂਜੀ, ਉੱਥੇ ਵੀ ਸਰਦਾਰ ਹੈਗੇ ਆ।
ਬਾੜੀ ਹੈਗਾ।
ਤਾਂ ਇਹ ਸਰਦਾਰਾਂ ਨੇ ਮੱਲਾਂ ਤਾਂ ਮਾਰੀਆਂ ਜੀ, ਪਰ ਮਾਰੀਆਂ ਬਹੁਤ ਔਖੀਆਂ। ਬਜ਼ੁਰਗਾਂ ਨੂੰ ਸਲੂਟ ਆ ਉਹਨਾਂ ਬਜ਼ੁਰਗਾਂ ਨੂੰ ਜਿਨ੍ਹਾਂ ਨੇ ਇੰਨੀਆਂ ਕਰੜੀਆਂ ਮਿਹਨਤਾਂ ਕਰਕੇ ਜੀ ਇਹ ਜ਼ਮੀਨਾਂ।
ਹਾਂ, ਪਾਣੀ ਅੱਜ ਵੀ ਨਹੀਂ ਲੱਭਦਾ, ਹੁਣ ਤਾਂ ਸਮਰਸੀਬਲ ਆ ਵੀ ਚਲ ਬੋਰ ਕਰਾ ਲਾਂਗੇ, ਉਦੋਂ ਤਾਂ ਕੀ ਸੀ ਸਾਧਨ?
ਸਮਰਸੀਬਲ ਜੀ ਉਸ ਟਾਈਮ ਸੀਗਾ ਜੀ ਰਾਜਾ ਸਾਹਿਬ ਦਾ ਰਾਜ ਸੀਗਾ। ਤਾਂ ਇੱਥੇ ਇੱਕ ਤਾਲ ਆ ਉੱਪਰ, ਉਹ ਤਾਲ ਦਾ ਪਾਣੀ, ਨਿਵੀ ਦਾ ਤਾਲ ਕਹਿੰਦੇ ਉਹਨੂੰ, ਉਹ ਤਾਲ ਦਾ ਪਾਣੀ ਸਿਰਫ ਰਾਜੇ ਦੀ ਜ਼ਮੀਨ ਲਈ ਆਉਂਦਾ ਸੀ।
ਜੀ।
ਉਸ ਟਾਈਮ ਤਾਂ ਪਾਣੀ ਵਾਧੂ ਸੀਗਾ।
ਹੂੰ।
ਹੁਣ ਜ਼ਮੀਨ ਹੋ ਗਿਆ ਜੀ ਵੋਟਾਂ ਦਾ ਰਾਜ, ਹੁਣ ਸਾਰੀਆਂ ਸਾਰੀਆਂ ਨੂੰ ਪਾਣੀ ਹੋ ਗਿਆ, ਸਾਰਿਆਂ ਲਈ ਲਾਉਣ ਲੱਗ ਪਏ ਆ, ਤਾਂ ਪਾਣੀ ਘੱਟ ਪਹੁੰਚਦਾ ਇੱਥੇ।
ਹੂੰ। ਹੂੰ।
ਤਾਂ ਸਮਰਸੀਬਲ ਲਾਉਣੇ ਆ, ਕਿਤੇ ਪਾਣੀ ਹੋ ਜਾਂਦਾ ਦੋ ਇੰਚੀ ਦਾ, ਕਿਤੇ ਡੇਢ ਇੰਚੀ ਦਾ, ਕਿਤੇ ਨਹੀਂ ਵੀ ਹੁੰਦਾ, ਸੁੱਕੇ ਵੀ ਚੱਲ ਜਾਂਦੇ ਨੇ ਬੋਰ।
ਹੂੰ।
ਤਾਂ ਬਾਕੀ ਵਾਹਿਗੁਰੂ ਦੀ ਕਿਰਪਾ ਜੀ, ਉਹਦੇ ਆਸਰੇ ਮਾਲਕ ਦੇ, ਵਧੀਆ ਚੜ੍ਹਦੀ ਕਲਾ ਦੇ ਸ਼ਾਨਦਾਰ ਆ ਜੀ।
ਸ਼ਾਨਦਾਰ ਹੈ ਜ਼ਮੀਨਾਂ, ਖਾਰ ਸੁੱਖ ਨਾਲ ਹੁਣ ਖੁੱਲ ਖੁੱਲੀਆਂ।
ਜ਼ਮੀਨਾਂ ਵੀ ਸਾਰਾ ਵਾਹਿਗੁਰੂ ਦੀ ਕਿਰਪਾ ਜੀ, ਚੜ੍ਹਦੀ ਕਲਾ, ਇੱਥੇ ਕੋਈ ਕਮੀ ਨਹੀਂ ਹੈਗੀ ਜੀ।
ਇੱਕ ਮੈਨੂੰ ਹੋਰ ਦੱਸਿਓ, ਸੌ ਸਾਲ ਪਹਿਲਾਂ ਫਿਰ ਆਏ ਕਾਹਦੇ ਤੇ ਚੜ੍ਹ ਕੇ ਸੀਗੇ ਬਜ਼ੁਰਗ? ਗੱਡਿਆਂ ਤੇ ਆਏ, ਟ੍ਰੇਨ ਤੇ ਆਏ?
ਗੱਡਿਆਂ ਤੇ ਨਹੀਂ ਜੀ, ਉਸ ਟਾਈਮ ਤੇ ਟ੍ਰੇਨ ਆਉਂਦੀ ਹੁੰਦੀ ਸੀ ਕੋਲੇ ਦੇ ਇੰਜਣ ਵਾਲੇ, ਉਹ ਉੱਥੋਂ ਚੜ੍ਹਦੇ ਸੀ, ਪਤਾ ਨਹੀਂ ਹੁਣ ਜੀ ਕਿੱਥੋਂ ਸਟੇਸ਼ਨ ਤੋਂ ਚੜ੍ਹੇ ਹੋਊਗੇ, ਫਗਵਾੜਿਓਂ ਜਾਂ ਜਲੰਧਰੋਂ, ਤਾਂ ਬੰਬੇ ਜਾਂਦੀ ਹੁੰਦੀ ਸੀ ਉਹ, ਚੌਵੀਆਂ ਘੰਟਿਆਂ 'ਚ ਇੱਥੇ ਪਹੁੰਚਦੀ ਸੀ ਆ ਕੇ।
ਅੱਛਾ। ਹੂੰ। ਹੂੰ।
ਉਹ ਟ੍ਰੇਨ ਤੇ ਆਏ ਸੀਗੇ ਜੀ
ਹੂੰ। ਤੇ ਇਹ ਉਦੋਂ ਫਿਰ ਤੁਹਾਡਾ ਅਸਲ 'ਚ ਪਿਛੋਕੜ ਆ ਗਿਆ ਦੁਆਬੇ ਵਾਲੇ ਪਾਸੇ ਚੋਂ, ਹਨਾ?
ਦੁਆਬੇ ਵਾਲੇ ਚੋਂ। ਸਾਡਾ ਪਿੰਡ ਸੰਧਵਾਂ ਫਰਾਲਾ, ਸੰਧਵਾਂ ਪਿੰਡ ਆ
ਇਹ ਦੁਆਬੇ 'ਚ ਕਿਹੜੇ ਜ਼ਿਲ੍ਹੇ 'ਚ ਪੈ ਗਿਆ ਹੁਣ?
ਇਹ, ਮਾਲ ਮਾਲਪੁਰ ਏਰੀਆ ਜੀ।
ਮਾਲਪੁਰ, ਮਾਲਪੁਰ ਏਰੀਆ ਮਾਲ।
ਹਾਂਜੀ, ਮਾਲਪੁਰ ਏਰੀਆ ਜੀ।
ਅੱਛਾ, ਉਸ ਏਰੀਏ 'ਚੋਂ ਆਏ ਫਿਰ, ਹੁਸ਼ਿਆਰਪੁਰ ਜ਼ਿਲ੍ਹਾ।
ਹਾਂਜੀ, ਹੁਸ਼ਿਆਰਪੁਰ ਜ਼ਿਲ੍ਹਾ ਆ ਹੁਣ। ਹਾਂਜੀ
ਤੇ ਫਿਰ ਬਾਬਾ ਜੀ ਗੱਲ ਹੈਗੀ ਏ, ਖੇਤੀ ਉਦੋਂ ਕੀਤੀ ਤੁਸੀਂ ਔਖੀ ਕਿ ਕਿ ਤੁਹਾਡੇ ਬਜ਼ੁਰਗ?
ਜੀ। ਅਸੀਂ ਨਹੀਂ ਕੀਤੀ, ਅਸੀਂ ਨਹੀਂ ਕੀਤੀ ਜੀ, ਬਜ਼ੁਰਗਾਂ ਨੇ ਕੀਤੀ। ਅਸੀਂ ਐਵੇਂ, ਅਸੀਂ ਤਾਂ ਭਾਜੀ ਮੌਜਾਂ ਮਾਰਦੇ ਅੱਜ ਬੈਠੇ, ਏਸੀਆਂ 'ਚ ਬੈਠੇ ਆ, ਕਾਰਾਂ 'ਚ ਘੁੰਮਦੇ ਆ, ਹਾਂਜੀ, ਪ੍ਰਮਾਤਮਾ ਦੀ ਦਇਆ ਨਾਲ ਸਾਰੀ ਚੜ੍ਹਦੀ ਕਲਾ ਆ।
ਹਾਂ। ਹਾਂ ਜੀ।
ਉਹ ਤਾਂ ਬਜ਼ੁਰਗਾਂ ਦੀਆਂ ਮਿਹਨਤਾਂ ਨੂੰ ਸਲੂਟ ਆ ਅੱਜ ਫੇਰ ਜੀ ਇੱਕ ਵਾਰ, ਵਾਹਿਗੁਰੂ ਦੀ ਕਿਰਪਾ ਆ।
ਤੇ ਫਸਲ ਕੀ ਕੀ ਹੁੰਦੀ ਹੈ? ਫਸਲ ਕੀ ਕੀ ਹੁੰਦੀ ਹੈ ਫਿਰ?
ਫਸਲ ਜੀ ਸਰੋਂ ਹੋ ਜਾਂਦੀ ਆ, ਕਣਕ ਵੀ ਹੋ ਜਾਂਦੀ ਆ, ਤਾਂ ਛੋਲੇ ਵੀ।
ਹੂੰ।
ਪਹਿਲੇ ਟਾਈਮ ਤੇ ਉਹਨਾਂ ਟਾਈਮਾਂ ਤੇ ਕਮਾਦੀ ਤਾਂ ਝੋਨਾ ਵੀ ਬਹੁਤ ਹੁੰਦਾ ਸੀ।
ਪਾਣੀ ਵੱਧ ਸੀ, ਸਿੱਧਾ ਖੇਤ ਤੋਂ ਮਿਲਦਾ ਕਰਕੇ, ਹੈ ਨਾ?
ਹਾਂ, ਸਿੱਧਾ ਪਾਣੀ ਮਿਲਦਾ ਸੀ।
ਤੇ ਰਾਜੇ ਨਾਲ ਸੰਬੰਧ ਕਿਵੇਂ ਸੀ ਫਿਰ?
ਰਾਜੇ ਨਾਲ ਬਹੁਤ ਵਧੀਆ ਸੰਬੰਧ ਸੀ, ਸਾਰੇ ਰਾਜੇ ਨਾਲ ਬਹੁਤ ਵਧੀਆ। ਅੱਜ ਵੀ ਸਾਡੇ ਮਹਾਰਾਣੀ ਵਸੁੰਧਰਾ ਸਾਹਿਬ ਆ, ਉਹ ਸੀਐਮ ਸੀ ਪਹਿਲਾਂ, ਹੁਣ ਉਹ ਵਿਪਕਸ਼ ਦੇ ਵਿੱਚ ਆ।
ਹੂੰ। ਹੂੰ। ਜੀ।
ਅੱਜ ਵੀ ਉਹਨਾਂ ਨਾਲ ਸਾਡੇ ਬਹੁਤ ਚੰਗੇ ਸੰਬੰਧ ਆ, ਉਹ ਸਾਰੇ ਪੰਜਾਬੀਆਂ ਨੂੰ ਬਹੁਤ ਚੰਗਾ ਸਪੋਰਟ ਵੀ ਕਰਦੇ।
ਹੈ ਸਰਕਾਰ ਹੀ ਹੈ, ਪਰ ਉਹ ਅਹੁਦਾ ਨਹੀਂ ਕੋਈ ਵਸੁੰਧਰਾ।
ਹਾਂਜੀ, ਸਰਕਾਰ ਸਾਡੀ ਤਾਂ ਉਹੀ ਸਰਕਾਰ ਆ ਜੀ, ਉਹੀ ਸਰਕਾਰ ਆ ਜੀ।
ਸਾਡੀ ਤਾਂ ਉਹੀ ਸਰਕਾਰ ਸੀ ਹੈ ਕੋਈ ਇਹਨਾਂ ਨਾਲ। ਅਸਲ 'ਚ ਉਹ ਵੀ ਪੰਜਾਬ ਦੀ ਨੂੰਹ ਆ ਨਾ, ਕਿਉਂਕਿ ਉਹ ਨਾਭੇ ਵਿਆਹ ਸੀ, ਉੱਥੋਂ ਗੋਦ ਲਿਆ ਸੀ ਕਰਕੇ।
ਹਾਂ, ਪੰਜਾਬ ਦੀ ਨੋ ਆ ਉਹ। ਹਾਂਜੀ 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 ਹਾਂਜੀ
ਦੇਖੋ ਵੱਡੀ ਗੱਲ, ਮਤਲਬ ਲੋਟ ਰਿਹਾ ਆਪਣਾ।
ਬਹੁਤ ਲੋਟ ਆ ਜੀ, ਅੱਜ ਵੀ ਬੜੀ ਕਿਰਪਾ। ਹੋਰ ਹੁਣ ਸਾਡੇ ਇੱਥੇ ਲਾਗੇ ਛਾਗੇ ਜਿਹੜੇ ਹਿੰਦੁਸਤਾਨੀ ਲੋਕ ਆ, ਜਾਟ ਵੀ ਆ, ਪੰਡਤ ਸਮਾਜ ਦੇ ਵੀ ਆ, ਹੋਰ ਸਾਰਿਆਂ ਸਮਾਜਾਂ ਦੇ ਜਿੰਨੇ ਵੀ ਲੋਕ ਆ, ਲਗਭਗ ਸਾਰਿਆਂ ਨਾਲ ਸਾਡਾ ਬਹੁਤ ਚੰਗਾ ਬਹਿਣਾ ਉੱਠਣਾ ਮਿਲਣਾ ਵਰਤਣਾ ਠੀਕ ਆ।
ਹੂੰ। ਹੂੰ।
ਸਾਡਾ ਕੋਈ ਇੰਨਾ ਵਿਰੋਧ ਨਹੀਂ ਹੈ ਤਾਂ ਨਾ ਕਿਸੇ ਨਾਲ ਕੋਈ ਵਿਆਹ ਸ਼ਾਦੀ, ਕੋਈ ਖੁਸ਼ੀ ਗਮੀ ਹਰੇਕ ਦੇ ਆਉਂਦੇ ਜਾਂਦੇ ਆ।
ਹੂੰ।
ਵਧੀਆ ਸਮਾਜ ਸਾਰਿਆਂ ਨਾਲ ਸਾਡਾ।
ਤੇ ਇੱਕ ਨਾ ਫਿਰ ਚੁਰਾਸੀ ਵੀ ਦੇਖੀ ਹੋਊਗੀ, ਉਹਦਾ ਉਹਦਾ ਕਿਵੇਂ ਸੀ ਅਸਰ ਇਸ ਇਸ ਰਾਜਸਥਾਨ ਦੀ Dholpur riasat 'ਚ?
ਹਾਂਜੀ, Dholpur riasat ਤੇ ਸਾਡੇ ਤਾਂ ਇੱਥੇ ਜੀ ਬੜੀ ਕਿਰਪਾ ਰਹੀ ਵਾਹਿਗੁਰੂ ਦੀ।
ਹੂੰ।
ਤਾਂ ਦੋ ਕੁ ਦਿਨ ਤਾਂ ਅਸੀਂ ਆਪਣੇ ਉਹ ਜਿੱਦਾਂ ਰਾਜਾ ਸਾਹਿਬ ਨੇ ਪੁਰਾਣੇ ਹਥਿਆਰ ਦਿੱਤੇ, ਉਹ ਵੀ ਲਾਇਸੈਂਸ ਹੋ ਗਏ ਆ ਹੁਣ।
ਹੂੰ।
ਆਪਣੇ ਇਕੱਠੇ ਹੋ ਕੇ ਦੋ ਕੁ ਦਿਨ ਤਾਂ ਅਸੀਂ ਥੋੜ੍ਹੇ ਚੁਕੰਨੇ ਰਹੇ।
ਹੂੰ।
ਤੀਏ ਦਿਨ ਫਿਰ ਸਾਡੇ ਇੱਥੇ ਐਸਡੀਐਮ ਸਾਹਿਬ ਤਾਂ ਕਲੈਕਟਰ ਸਾਹਿਬ ਆ ਗਏ।
ਜੀ।
ਉਹ ਆ ਕੇ ਕਹਿੰਦੇ ਵੀ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਉਹਨੇ ਸਾਡੇ ਇੱਥੇ ਗਾਰਡ ਲਾਤਾ, ਰਾਣੀ ਵਸੁੰਧਰਾ ਸਾਹਿਬ ਨੇ ਵੀ ਸਪੋਰਟ ਕੀਤੀ, ਗਾਰਡ ਲੱਗ ਗਿਆ ਸਾਡੇ ਇੱਥੇ, ਫਿਰ ਕੋਈ ਡਰ ਹੀ ਨਹੀਂ ਸੀ।
ਹੂੰ। ਹੂੰ। ਜੀ। ਤੇ ਉਹ ਹਥਿਆਰ ਫਿਰ ਪੁਰਾਣੇ ਹਜੇ ਹੈਕ ਰੱਖੇ ਆ ਤੁਸੀਂ ਸਾਂਭ ਕੇ ਨਿਸ਼ਾਨੀਆਂ?
ਹਾਂ ਹਾਂਜੀ, ਲਾਇਸੈਂਸ ਹੈਗੇ ਆ, ਜਿਹਨਾਂ ਕੋਲ ਲਾਇਸੈਂਸ ਹੈ ਉਹਨਾਂ ਦੇ।
ਜਿੰਨਾਂ ਕੋਲੇ ਹੈ ਨਾ ਪੁਰਾਣੀਆਂ ਰਫਲਾਂ।
ਹਾਂਜੀ ਹਾਂਜੀ
ਤੇ ਇੱਕ ਰੇਲ ਚੱਲਦੀ ਹੁੰਦੀ ਸੀ ਤੁਹਾਡੇ ਇੱਥੇ ਪੁਰਾਣੀ,
ਹਾਂਜੀ, ਆ ਪੁਰਾਣੀ ਰੇਲ ਚੱਲਦੀ ਸੀਗੀ। ਇਹ ਰੇਲ ਜੀ ਸਾਡੇ ਇੱਥੇ ਉਹ ਇੱਕ, ਹਾਂਜੀ, ਨਹਿਰੂ ਗੇਜ ਵਾਲੀ।
ਨੈਰੋ ਗੇਜ ਵਾਲੀ? ਹੂੰ।
ਉਹ ਇੱਥੇ ਬਾੜੀ ਇੱਕ ਉਹ ਚੀਕੂ ਸਾਹਿਬ ਕਰਕੇ ਸੀ, ਉਹ ਦਲਜੀਤ ਸਿੰਘ ਨਾਂ ਸੀ ਉਹਨਾਂ ਦਾ।
ਜੀ। ਜੀ।
ਉਹਨਾਂ ਦਾ ਸ਼ਾਇਦ ਬਜ਼ੁਰਗ ਸੀ ਚਾਚਾ ਜੀ,
ਹਾਂਜੀ ਹਾਂਜੀ।
ਧਰਮ ਸਿੰਘ ਉਹਨਾਂ ਦਾ ਨਾਂ ਸੀ।
ਜੀ।
ਉਹ ਅੰਗਰੇਜ਼ਾਂ ਦੇ ਟਾਈਮ ਤੇ ਕਹਿੰਦੇ ਬਈ ਤੁਹਾਡੀ ਟ੍ਰੇਨ ਨਾਲੋਂ ਤਾਂ ਸਾਡੇ ਘੋੜੇ ਮੂਹਰੇ ਲੰਘ, ਨਹੀਂ ਸੌਰੀ, ਰਾਜਾ ਸਾਹਿਬ ਨੇ, ਇੱਥੇ ਦੇ ਰਾਜੇ ਨੇ ਉਹ ਘੋੜੇ ਨਠਾਏ ਸੀ ਉਹਦੇ ਨਾਲ, ਟ੍ਰੇਨ ਦੇ ਨਾਲ।
ਹਾਂ। ਅੱਛਾ।
ਇੱਥੋਂ ਆਗਰੇ ਤਾਈਂ ਤਿੰਨ ਘੋੜੇ ਦੌੜੇ ਸੀ, ਤਾਂ ਟ੍ਰੇਨ ਤੋਂ ਮੂਹਰੇ ਲੰਘ ਗਏ ਸੀ ਇੰਜਣ ਤੋਂ, ਤਾਂ ਫਿਰ ਉਹ ਅੰਗਰੇਜ਼ਾਂ ਨੇ ਇਨਾਮ 'ਚ ਦਿੱਤੀ ਉਹ ਰੇਲ ਸੀ।
ਹੂੰ। ਹੂੰ। ਹੂੰ।
ਉਹ
ਮਤਲਬ ਮੈਂ ਸਮਝਿਆ ਵੀ ਧੌਲਪੁਰ ਦੇ ਰਾਜੇ ਨੇ ਘੋੜੇ ਭਜਾਏ ਸੀ ਟ੍ਰੇਨ ਦੇ ਨਾਲ, ਤੇ ਉਹ ਫਿਰ ਘੋੜੇ ਰਾਜੇ ਦੇ ਲੱਗੇ ਅੱਗੇ, ਤੇ ਫਿਰ ਉਹਨੇ ਗਿਫਟ ਕਰਤੀ ਟ੍ਰੇਨ
ਘੋੜੇ ਭਜਾਏ ਸੀ ਉਹਨਾਂ ਟ੍ਰੇਨ ਦੇ ਨਾਲ, ਅੱਗੇ ਲੰਘ ਗਏ। ਗਿਫਟ ਆ ਛੋਟੀ ਲੈਨ ਨਹਿਰੂ ਗੇਜ ਗਿਫਟ ਕੀਤੀ।
ਨੈਰੋ ਗੇਜ। ਇਹ ਉੱਨੀ ਸੌ ਸੱਤ ਅੱਠ ਦੀ ਗੱਲ ਆ ਇਹ, ਉਦੋਂ ਕਹਿੰਦੇ ਪਟੜੀ ਵਛੀ ਸੀਗੀ,
ਹਾਂਜੀ ਹਾਂਜੀ, ਸਾਡੇ ਭਾਈ ਜਨਮ ਤੋਂ ਪਹਿਲੀ ਗੱਲ ਆ ਇਹ, ਬਜ਼ੁਰਗਾਂ ਨੂੰ ਹੀ ਪਤਾ ਹੋਊ।
ਪਹਿਲਾਂ ਦੀ ਗੱਲ ਆ, ਉੱਨੀ ਸੌ ਸੱਤ ਅੱਠ ਦੀ ਗੱਲ ਆ ਉਸ।
ਸੁਣੀਆਂ ਗੱਲਾਂ ਜੀ, ਸਾਨੂੰ ਇਹ ਦੇਖੀਆਂ ਨਹੀਂ ਹੈ।
ਹਾਂ, ਸੌ ਸਾਲ ਹੀ ਹੋ ਗਿਆ।
ਹਾਂਜੀ, ਸੌ ਸਾਲ ਲਗਭਗ। ਹਾਂਜੀ, ਚੱਲਦੀ ਤਾਂ ਹੁਣ ਤੇ ਰਹੀ ਆ, ਆ ਦੋ ਸਾਲ ਪਹਿਲਾਂ ਪੱਟ ਹੋਈ ਆ, ਹੁਣ ਬੜੀ ਹੁੰਦੀ ਆ ਇਹ ਲਾਈਨ ਜੀ।
ਚੱਲ ਚੱਲਦੀ ਤਾਂ ਖੈਰ ਹੁਣ ਜੀ। ਹੂੰ। ਤੇ ਵੀ ਮਤਲਬ ਮੀਂਹ ਕਣੀ ਪਾਣੀ ਪੂਣੀ ਤੇ ਹੁਣ ਕਿਵੇਂ ਆ ਫਿਰ, ਪੈ ਜਾਂਦਾ ਟਾਈਮ ਸਰ
ਆ ਤੁਹਾਡੇ ਸਾਹਮਣੇ ਹੀ ਆ, ਬੂੰਦਾਂ ਬਾਂਦਾਂ ਪਈ ਜਾਂਦੀਆਂ, ਪਈ ਜਾਂਦਾ, ਬੜੀ ਕਿਰਪਾ ਵਾਹਿਗੁਰੂ ਦੀ।
ਬੁੰਦਿਆ? ਤੇ ਫਿਰ ਹੁਣ ਫਿਰ ਜਿਵੇਂ ਸਾਡੇ ਪੰਜਾਬ 'ਚ ਤਾਂ ਬਾਹਰ ਜਾਣ ਦਾ ਰੁਝਾਨ ਬਹੁਤ ਆ, ਹੁਣ ਕਿਵੇਂ ਹੋ ਇੱਧਰ ਤੁਹਾਡੇ ਕਿਵੇਂ ਆ?
ਇੱਥੇ ਵੀ ਹੈਗਾ ਜੀ, ਇੱਥੇ ਵੀ ਹੈਗਾ ਜੀ।
ਹੁਣ ਖੇਤੀਬਾੜੀ ਸਾਂਭਣਗੇ ਮੁੰਡੇ ਅੱਗੇ ਕਿ ਬਾਹਰ ਹੀ ਬਸ ਜਾਣਗੇ, ਕਿਵੇਂ ਲੱਗਦਾ?
ਖੇਤੀਬਾੜੀ ਤੇ ਖੇਤੀਬਾੜੀ ਤਾਂ ਬਜ਼ੁਰਗ ਹੀ ਸਾਂਭੀ ਜਾਂਦੇ ਆ ਜੀ ਹਜੇ ਤਾਂ।
ਅੱਛਾ,
ਸਾਡੇ ਵੀ ਇੱਥੋਂ ਘੱਟੋ ਘੱਟ ਚਾਲੀ ਪੰਜਾਹ ਪਰਸੈਂਟ ਮੁੰਡੇ ਸਾਰੇ ਜਾਈ ਜਾਂਦੇ ਆ, ਬਾਹਰ ਨੂੰ ਚਲੇ ਗਏ ਆ।
ਜਾਈ ਜਾਂਦੇ। ਆਉਣ ਦੀ ਗੱਲ ਕਹਿੰਦੇ ਆ ਕਿ ਨਹੀਂ ਕਹਿੰਦੇ ਆ?
ਆਉਣ ਦੀ ਜੀ, ਜਿਹੜੇ ਹੁਣ ਉੱਥੇ ਜਾਂਦੇ ਆ ਤਾਂ ਜਾਂਦੇ ਆ, ਇੱਥੋਂ ਮਿਹਨਤਾਂ ਮੁਹਨਤਾਂ ਕਰਨੀਆਂ ਕਰਦੇ ਜਾਂਦੇ ਆ, ਤਾਂ ਮਿਹਨਤ ਕਰ ਲੈਂਦੇ ਆ ਤਾਂ ਫਿਰ ਸੈੱਟ ਹੋ ਜਾਂਦੇ ਆ।
ਨਹੀਂ ਨਹੀਂ, ਕਈ ਵਾਰੀ ਹੁੰਦਾ ਨਾ ਯਾਰ, ਨਹੀਂ ਯਾਰ ਆਪਾਂ ਇੰਨਾ ਕੁ ਚਿਰ ਰਹਿ ਕੇ ਪਿੰਡ ਤਾਂ ਮੁੜਿਆ ਕਰਾਂਗੇ ਛੇ ਮਹੀਨਿਆਂ ਬਾਅਦ, ਐਂ ਗੱਲ ਕਹਿੰਦੇ ਆ, ਹੌਲ ਉੱਠਦਾ ਉਹਨਾਂ ਦੇ ਮਨ 'ਚ, ਉੱਠਦਾ ਵੀ ਪਿੰਡ ਚੱਲਾਂਗੇ ਯਾਰ ਆਪਾਂ,
ਉੱਠਦਾ ਜੀ ਹੌਲ ਤੱਕ ਹੈ, ਹਾਂਜੀ ਉੱਠਦਾ ਆ। ਇੱਕ ਮੇਰਾ ਭਤੀਜਾ ਆ।
ਕਿਉਂਕਿ ਹੌਲ ਉੱਠਣਾ ਜ਼ਰੂਰੀ ਆ ਹੈਂ ਵਾਪਸ ਤੁਹਾਡੀਆਂ, ਕਿਉਂਕਿ ਉਹ ਜਿਹੜਾ ਮਿਹਨਤ ਕੀਤੀ ਹੋਈ ਪੁਰਾਣੀ ਆ ਉਹ ਫਿਰ ਸਾਂਭਣ ਵਾਲਾ ਵੀ ਤਾਂ ਬੰਦਾ ਚਾਹੀਦਾ ਨਾ।
ਹਾਂਜੀ ਜੀ
ਜੀ ਸਾਡੇ ਲੈਵਲ 'ਤੇ ਹੀ ਆ।
ਹਾਂਜੀ ਹਾਂਜੀ,
ਹਾਂ।
ਅਸੀਂ ਛੇ ਮਹੀਨੇ ਮੁੜ ਆਈਦਾ ਇੱਧਰ ਕੈਨੇਡਾ ਤੋਂ।
ਇਹ ਵੀ ਕੈਨੇਡਾ ਸਿਟੀਜ਼ਨ ਆ।
ਅੱਛਾ।
ਹਾਂ, ਬਾਕੀ ਵੀ ਇੱਥੇ ਆਪਣੀ ਖੇਤੀਬਾੜੀ ਦੇਖੀ ਦੀ ਆ ਅਤੇ ਇੱਦਾਂ ਦਾ ਸਿਸਟਮ ਆ।
ਹੂੰ।
ਗਾਹਾਂ ਜਿਹੜੇ ਨਿਆਣੇ ਆ ਉਹ ਇੰਨੇ ਦਿਲਚਸਪ ਨਹੀਂ ਹੈਗੇ ਇੱਧਰ ਆਉਣ ਨੂੰ।
ਨਹੀਂ ਤੇ ਮੇਰੀ ਫਿਰ ਬੇਨਤੀ ਉਹਨਾਂ ਭਰਾਵਾਂ ਨੂੰ, ਭਰਾ ਬਣ ਕੇ ਨਾ, ਠੀਕ ਆ, ਕਮਾਈ ਕਰੀ ਚੱਲਿਆ ਕਰੋ, ਪਰ ਇੱਧਰ ਸਾਲ ਕੇ ਬਾਅਦ ਉਹਦਾ ਘੱਟੋ ਘੱਟ ਗੇੜਾ ਮਾਰਦੇ ਰਿਹਾ ਕਰੋ ਯਾਰ, ਬਹੁਤ ਔਖਾ ਕੰਮ ਕੀਤਾ ਹਨਾ ਇਹ।
ਹਾਂਜੀ, ਮਾਰਦੇ ਮਾਰਦੇ ਆ ਜੀ, ਮਾਰਦੇ ਗੇੜੇ।
ਬਿਲਕੁਲ ਨਹੀਂ, ਇਹ ਰਾਜਧਾਨੀ ਆ ਆਪਣੀ ਇਹ, ਤੇ ਬਹੁਤ ਔਖੀ ਕਮਾਈ ਕੀਤੀ ਆ।
ਹਾਂਜੀ ਹਾਂਜੀ ਹਾਂਜੀ।
ਫਿਰ ਪਟਿਆਲੇ ਵਾਲੇ ਰਾਜ ਨਾਲ ਵੀ ਉਹ ਵੀ ਗੇੜਾ ਮਾਰਦਾ ਉਹ ਪਟਿਆਲੇ ਵਾਲਾ ਰਾਜਾ ਵੀ ਸਾਡੇ ਬੰਦੇ ਭੇਜੇ ਕਿਵੇਂ ਆ ਇੱਥੇ, ਕਿਤੇ ਸੁਣੀਆਂ ਗੱਲਾਂ ਪਟਿਆਲੇ ਰਾਜੇ ਦੀਆਂ?
ਨਹੀਂ ਜੀ, ਪਹਿਲਾਂ ਕਦੇ ਆਏ ਹੋਣਗੇ, ਹੁਣ ਤਾਂ ਨਹੀਂ, ਹੁਣ ਨਹੀਂ ਸਾਡੀ ਸੁ- ਸੁਰਤ ਦੇ ਵਿੱਚ ਨਹੀਂ।
ਹਾਂ, ਇੱਧਰ ਆਪਣੇ ਸਿੰਧੀਆ ਪਰਿਵਾਰਾਂ ਨੇ ਵੀ ਸੱਦੇ ਸੀ ਰਿਆਸਤ ਨੇ। ਅਸਲ 'ਚ ਤੁਸੀਂ ਆਏ ਸੀ ਇੱਥੇ ਖੇਤੀ ਸਿਖਾਉਣ ਇਹਨਾਂ ਨੂੰ, ਕਹਿੰਦੇ ਇਹ ਵੀ ਸੁਣਦੇ ਆ ਵੀ ਇੱਥੋਂ ਦੇ ਲੋਕਾਂ ਨੂੰ ਖੇਤੀਬਾੜੀ ਨਹੀਂ ਸੀ ਆਉਂਦੀ ਕਰਨੀ,
ਖੇਤੀ ਖੇ ਹਾਂਜੀ
ਖੇਤੀ ਨਹੀਂ ਸੀ ਕਰਨੀ ਆਉਂਦੀ ਐਕਚੁਅਲ।
ਹਾਂਜੀ, ਖੇਤੀ ਦੇਖ ਦੇਖ ਕੇ ਸਿੱਖੇ ਆ, ਦੇਖ ਦੇਖ ਸਿੱਖੇ।
ਇਹ ਦੇਖ ਦੇਖ ਸਿੱਖੇ, ਅੱਜ ਭਾਵੇਂ ਕਹੋ ਕਰੀ ਫਿਰਨਾ ਨਾ।
ਨਾ ਜੀ, ਅੱਜ ਤਾਂ ਸਭ ਤੋਂ ਮੋਹਰੇ ਹੋਏ ਆ ਉਹ।
ਹਾਂ,
ਹੁਣ ਤਾਂ ਬਹੁਤ ਸਾਰੇ ਐਕਟਿਵ ਹੋ ਗਏ ਲੋਕ, ਕੁਛ ਸੋਸ਼ਲ ਮੀਡੀਆ ਨੇ ਬਹੁਤ ਐਕਟਿਵ ਕੀਤਾ ਲੋਕਾਂ ਨੂੰ।
ਅਸਲ 'ਚ ਤੁਸੀਂ ਇਹਨਾਂ ਨੂੰ ਖੇਤੀ ਸਿਖਾਉਣ ਆਏ ਸੀ, ਕਿਉਂਕਿ ਆਪਣੇ ਖੂਨ 'ਚ ਸੀ ਗੱਲ ਪਹਿਲਾਂ, ਕੋਈ ਜ਼ਮੀਨਾਂ ਚੰਗੀਆਂ ਸੀ, ਉਪਜਾਊ ਸੀ ਕਰਕੇ ਹਨਾ।
ਜੀ ਜੀ
ਤਾਂ ਬੜਾ ਚੰਗਾ ਲੱਗਿਆ। ਪਿੰਡ ਰੂੰਦ ਸੀ, Dholpur riasat ਰਾਜਸਥਾਨ ਦੀ।
ਜੀ।
ਇਹ ਤਿੰਨ ਸਟੇਟਾਂ ਦਾ ਬਾਰਡਰ ਲੱਗਦਾ ਵਾ, ਮੱਧ ਪ੍ਰਦੇਸ਼, ਯੂਪੀ ਹੋ ਗਿਆ ਤੇ ਰਾਜਸਥਾਨ ਆ।
ਹਾਂਜੀ, ਰਾਜਸਥਾਨ ਹੋ ਗਿਆ, ਰਾਜਸਥਾਨ ਜੀ।
ਤੇ ਇੱਕ ਦੱਸੋ, ਤੇ ਚੰਬਲ ਦੇ ਡਾਕੂਆਂ ਦਾ ਵੀ ਬਹੁਤ ਸੁਣਦੇ ਹੁੰਦੇ ਸੀ,
ਹਾਂਜੀ, ਚੰਗਲ ਚੰਬਲ ਦੇ ਡਾਕੂ ਤਾਂ ਫਿਰ ਉਹ ਤਾਂ ਜੀ ਹਥਿਆਰਾਂ ਨਾਲ ਹੀ ਚੱਲਦੇ ਸੀ, ਰਾਜਾ ਸਾਹਿਬ ਨੇ ਰਫਲਾਂ ਦੇ ਦਿੱਤੀਆਂ ਸੀ।
ਚੰਬਲ ਦੇ ਡਾਕੂਆਂ ਨੂੰ ਵੀ ਸੋਨੂੰ ਦੇ ਦਿੱਤੀਆਂ, ਤੇ ਆਪਣੇ ਨਾਲ ਤਾਂ ਨਹੀਂ ਕਦੇ ਪੰਗਾ ਪਿਆ ਉਹਨਾਂ ਦਾ?
ਨਹੀਂ, ਸਾਡੇ ਬਜ਼ੁਰਗਾਂ ਨੂੰ ਨਹੀਂ, ਆਪਣੇ ਨਾਲ ਕਦੇ ਪੰਗਾ ਨਹੀਂ ਪਿਆ। ਜੇ ਇੱਕ ਅੱਧੀ ਵਾਰ ਕਦੇ ਹੁੰਦਾ ਵੀ ਸੀ ਤਾਂ ਉਹ ਬਜ਼ੁਰਗ ਜਿਹੜੇ ਸੀ ਉਹ ਬੜੇ ਕਰੜੇ ਸੀਗੇ ਜੀ, ਉਹਨੇ ਬੜੀਆਂ ਮ, ਉੱਥੋਂ ਘੇ ਦੁੱਧ ਮੱਲਾਂ ਮਾਰ ਕੇ ਆਏ ਸੀ ਖਾ ਕੇ।
ਹਾਂ, ਬਣਾ ਕੇ ਰੱਖਦੇ ਹੋਣੇ ਅੱਬਲ ਤਾਂ।
ਬਣਾ ਕੇ ਨਹੀਂ ਜੀ, ਇੱਥੇ ਬੰਨ੍ਹ ਕੇ ਉਲ- ਪੁੱਠੇ ਲਟਕਾ ਕੇ ਕੁੱਟੇ ਸੀ ਫੜ ਕੇ ਚੰਬਲ ਦੇ ਡਾਕੂ।
ਹਾਂ, ਚੰਬਲ ਦੇ ਡਾਕੂ,
ਹਥਿਆਰ ਸੀਗੇ, ਰਾਜੇ ਦਾ ਆਰਡਰ ਸੀ ਵੀ ਕਿਸੇ ਨੂੰ ਕਹਿਣ ਜਾਣਾ ਨਹੀਂ, ਜੇ ਆਪਣੇ ਆਉਂਦਾ ਤਾਂ ਗੋਲੀ ਸਿੱਧੀ ਮਾਰ ਦਿਓ।
ਕਮਾਲ ਆ ਫਿਰ, ਆ ਗੱਲ ਵੱਡੀ ਆ ਫਿਰ ਯਾਰ, ਐਂ ਚਾਹੀਦਾ ਕਰੜਾ ਕਰਕੇ। ਤਾਈਓ ਮੈਂ ਦੇਖਿਆ ਵੀ ਕਿਸੇ,
ਬੜੇ ਜਿਗਰੇ ਦੇ ਨਾਲ ਜੀ ਇਹ ਬਜ਼ੁਰਗਾਂ ਨੂੰ।
ਕਿਉਂਕਿ ਨਾ ਚੰਬਲ ਦੇ ਡਾਕੂਆਂ ਦੀਆਂ ਕਹਾਵਤਾਂ ਬਹੁਤ ਸੁਣੀਆਂ ਵੀ ਇਹਨਾਂ ਨੇ ਪੁਲਿਸ ਵਾਲੇ ਬਥੇਰੇ ਮਾਰੇ ਆ, ਇਹਨਾਂ ਨੇ ਹੋਰ ਬਥੇਰੇ ਮਾਰੇ ਆ, ਪਰ ਮੈਂ ਕਦੇ ਇਹ ਖਬਰ ਨਹੀਂ ਸੁਣੀ ਵੀ ਕਿਸੇ ਚੰਬਲ ਦੇ ਡਾਕੂ ਨੇ ਪੰਜਾਬੀ ਘੇਰ ਕੇ ਮਾਰਿਆ ਹੋਵੇ, ਹਨਾ।
ਨਾ ਜੀ ਨਾ ਜੀ ਨਾ ਨਾ ਜੀ ਨਾ, ਇੱਥੇ ਕੋਈ ਨਹੀਂ ਏਦਾਂ ਦਾ ਕੁਛ ਨਹੀਂ।
ਇਹ ਖਬਰ ਆਪਾਂ ਨੂੰ ਸੁਣੀ ਨਹੀਂ।
ਨਾ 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 ਨਾ।
ਇਹਦਾ ਮਤਲਬ ਆਪਣਾ ਹੱਥ ਕਰੜਾ ਸੀ,
ਕ- ਬਈ ਰਾਜਾ ਸਰਕਾਰ ਦਾ ਹੱਥ ਸੀ ਤਾਂ ਬਜ਼ੁਰਗ ਤਕੜੇ ਸੀਗੇ, ਏਕਤਾ ਸੀ ਸਾਰਿਆਂ ਦੇ ਇਕੱਠੇ ਸੀ।
ਸਰਕਾਰ ਦਾ ਹੱਥ ਤਕੜਾ ਹੌਸਲਾ ਹੀ ਸੀ।
ਅੱਜ ਵੀ ਬਹੁਤ ਏਕਤਾ ਸਾਡੇ ਇਕੱਠੇ ਆ ਸਾਰੇ ਇੱਥੇ, ਬਣਾਈ ਰੱਖੇ
ਨਹੀਂ, ਇੱਕ ਤਾਂ ਵਾਹਿਗੁਰੂ ਬਣਾਈ ਰੱਖੇ।
ਛੇੜਦੇ ਨਹੀਂ, ਨਾ ਕਿਸੇ ਦੀ ਸੁਣਦੇ ਵੇ।
ਜੀ। ਹਾਂਜੀ
ਜਦੋਂ ਆਪਣੇ ਲੋਕ ਕਿਸੇ ਦਾ ਬੁਰਾ ਕਰਦੇ ਨਹੀਂ, ਨਾ ਕਿਸੇ ਨੂੰ ਕਰਨ ਦਿੰਦੇ ਵੇ।
ਹਾਂਜੀ, ਹਾਂ ਸਹੀ ਆ,
ਆਪਣੀ ਪੂਰੀ ਰਹਿੰਦੇ ਇਮਾਨਦਾਰੀ, ਮਿਹਨਤ ਕਰਨੇ 'ਚ ਧਿਆਨ ਰੱਖਦੇ ਜ਼ਿਆਦਾਤਰ ਆਪਣੇ ਲੋਕ।
ਜਜ਼ਬਾ ਸੀਗਾ।
ਹਾਂਜੀ।
ਕਿਤੇ ਵੀ ਜਾਣ, ਬਾਹਰ ਆ ਜਾਂ ਇੱਥੇ ਆ, ਮਿਹਨਤ ਕਰਦੇ।
ਹਾਂ, ਉਹ ਮਿਹਨਤ,
ਅੱਜ ਵੀ ਇੱਥੇ ਲਾਗੇ ਛਾਗੇ ਸਾਡੇ ਜਿੰਨੇ ਜਿੰਨੇ ਵੀ ਆ ਲੋਕ ਆ ਨਾ, ਅੱਜ ਵੀ ਸਾਨੂੰ ਇਸ ਇੱਜ਼ਤ ਦੀ ਨਿਗਾਹ ਦੇ ਨਿਗਾਹ ਦੇ ਨਾਲ ਪਛਾਣਿਆ ਜਾਂਦਾ ਕਿ ਵੀ ਸਰਦਾਰ ਆ ਤਾਂ ਇੱਥੇ ਵਾਧੀ ਨਹੀਂ ਹੋ ਸਕਦੀ।
ਹਾਂ ਹਾਂ,
ਆ ਹੁਣ ਪਲੋਟੀਆਂ ਹੁੰਦੀਆਂ, ਲਾਗੇ ਘਰ ਬਣਦੇ ਆ।
ਆ ਬਹੁਤ ਨਾਲ ਹੀ ਜੁੜਿਆ ਤੁਰਿਆ ਆਉਂਦਾ ਕੰਮ।
ਹਾਂਜੀ, ਇਹ ਸਾਨੂੰ ਪੁੱਛੂਗੇ ਸਰਦਾਰ ਜੀ ਇੱਥੇ ਘਰ ਬਣਾ ਲਈਏ, ਕੋਈ ਡਰ ਤਾਂ ਨਹੀਂ? ਕੋਈ ਨਹੀਂ ਭਾਈ, ਬਣਾਓ ਰਹੋ।
ਹਾਂ, ਅਸਲ 'ਚ ਨਾ ਜਦੋਂ ਕਿਸੇ ਕਿਸੇ ਸਮੇਂ ਅੱਗੇ ਪੁਰਾਣੀਆਂ ਗੱਲਾਂ ਸੁਣਦੇ ਆ, ਜਦੋਂ ਕਿਸੇ ਨੇ ਬੰਦੇ ਨੇ ਖਤਰਾ ਮਹਿਸੂਸ ਕਰਨਾ ਨਾ, ਧੀ ਭੈਣ ਨੂੰ ਆਖਣਾ ਕਹਿਣਾ ਵੀ ਜਿੱਥੇ ਪੱਗ ਵਾਲਾ ਬੰਦਾ ਖੜਿਆ ਹੋਵੇ ਸਰਦਾਰ, ਉਧਰਲੇ ਪਾਸੇ ਨੂੰ ਹੋ ਜਾਓ ਤੁਸੀਂ, ਸੁਰੱਖਿਆ ਤੋਂ ਤੁਹਾਡੀ ਕੋਈ ਇੱਜ਼ਤ ਲਈ ਹੱਥ ਨਹੀਂ ਪਾਊਗਾ।
ਸਾਰਾ ਤੱਕਦੇ ਆ। ਹਾਂਜੀ,
ਇਹ ਵੱਡੇ ਕਿਰਦਾਰ ਸੀ ਹਨਾ।
ਬੜੇ ਕਿਰਦਾਰ ਆ। ਹਾਂਜੀ, ਅੱਜ ਵੀ ਹੈਗੇ।
ਇਹ ਅਸਲ 'ਚ ਉਸੇ ਆਸਰ ਹੀ ਆਪਾਂ ਜਿਉਂ ਹੀ ਤੁਰੇ ਆਉਂਦੇ ਆ।
ਅੱਜ ਵੀ ਹੈਗੇ ਆ, ਅੱਜ ਵੀ ਹੈਗੇ ਆ ਜੀ, ਬੜੀ ਕਿਰਪਾ ਆ ਵਾਹਿਗੁਰੂ ਦੀ।
ਇਹ ਵੱਡੀਆਂ ਗੱਲਾਂ ਸੀਗੀਆਂ। ਜੀ ਜੀ। ਗੁਰਦੁਆਰਾ ਸਾਹਿਬ ਸ਼ਾਨਦਾਰ ਬਣਿਆ ਹੋਇਆ ਹੈ ਨਾ, ਇੱਕ ਪਿੰਡ ਵਸਿਆ ਹੋਇਆ ਪੰਜਾਬੀਆਂ ਦਾ ਰੂੰਦ ਗੁਰਦੁਆਰਾ ਸਾਹਿਬ ਹੈ।
ਹਾਂਜੀ ਹਾਂਜੀ।
ਤਾਂ ਧੌਲਪੁਰ, ਧੌਲਪੁਰ ਇੱਥੋਂ ਆਗਰਾ ਪੈਂਦਾ ਚਾਲੀ ਕਿਲੋਮੀਟਰ ਹੋਊ ਬਾਈ ਜੀ, ਪੰਜਾਹ ਹੋਊਗਾ।
ਪੈਂਹਠ ਪੰਜਾਹ ਪੰਜਾਹ ਕਿਲੋਮੀਟਰ,
ਤਾਂ ਇਸ ਏਰੀਏ ਦੇ ਵਿੱਚ
ਗਵਾਲੀਅਰ ਵੀ ਇੰਨਾ ਕੁ ਹੀ।
ਗਵਾਲੀਅਰ ਪੈਂਹਠ ਕਿਲੋਮੀਟਰ ਜੀ।
ਗਵਾਲੀਅਰ ਪੈਂਹਠ ਹੋ ਗਿਆ, ਮਰੈਨਾ ਤੀਹ ਹੋਊਗਾ। ਤਾਂ ਉਸ ਸੰਨ ਦੇ ਵਿੱਚ ਪੰਜਾਬੀ ਬੈਠੇ ਆਪਣੇ।
ਹਾਂਜੀ, ਠੀਕ ਆ
ਤਾਂ ਇੱਥੋਂ ਦਾ ਪੱਥਰ ਧੌਲਪੁਰ ਦਾ ਬਹੁਤ ਮਸ਼ਹੂਰ ਰਿਹਾ। ਲਾਲ ਕਿਲ੍ਹਾ ਦਿੱਲੀ ਦਾ ਲਾਲ ਕਿਲ੍ਹਾ, ਆਗਰੇ ਦਾ ਜਾਮਾ ਮਸਜਿਦ, ਪਾਰਲੀਮੈਂਟ, ਆਪਣਾ ਰਾਸ਼ਟਰਪਤੀ ਭਵਨ, ਇਹ ਸਾਰੇ ਇੱਥੋਂ ਦੇ ਪੱਥਰ ਨਾਲ ਹੀ ਬਣੇ ਆ।
ਜੀ। ਹਾਂਜੀ, Dholpur.
ਤੇ ਤੇ ਇਹਨਾਂ ਪੱਥਰਾਂ ਦੇ ਵਿੱਚ ਹੀ ਫਿਰ ਬੂਟੇ ਲਾ ਕੇ ਇਹਨਾਂ ਨੇ ਖੇਤੀ ਯੋਗ ਕੀਤਾ ਹਨਾ, ਅੰਨ ਪਾਣੀ ਬਖਸ਼ਿਆ, ਅੰਨਦਾਤੇ ਇਸੇ ਕਰਕੇ ਹੀ ਆਖਦੇ ਆ।
ਹਾਂਜੀ, ਵਾਹਿਗੁਰੂ ਵਾਹਿਗੁਰੂ ਬਜ਼ੁਰਗਾਂ ਨੇ ਬਜ਼ੁਰਗਾਂ ਨੇ ਕੀਤਾ ਜੀ, ਅਸੀਂ ਨਹੀਂ ਕੀਤਾ, ਸਾਡੇ ਬਜ਼ੁਰਗਾਂ ਨੇ।
ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਜੀ ਜੀ ਜੀ। ਤੇ ਬਾਬਾ ਜੀ ਧੰਨਵਾਦ ਜੀ ਸਾਰਿਆਂ ਦਾ, ਤੁਸੀਂ ਸਮਾਂ ਦਿੱਤਾ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ।
ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨ ਜੀ ਕੀ ਫਤਿਹ।
ਵਾਹਿ।